ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਨੇਹਾ ਵੈਦ। ਮੈਂ ਅੱਜ ਇੱਕ ਨੁਸਖਾ ਫੇਰ ਸ਼ੇਅਰ ਕਰਨ ਜਾ ਰਹੀ ਹਾਂ ਜਿਨ੍ਹਾਂ ਨੂੰ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ ਹੈ। ਪ੍ਰੈਗਨੈਂਸੀ ਕਨਸੀਵ ਨਾ ਹੋਣ ਦੇ ਕਾਰਨ ਨੇ ਜੀ PCOS, PCOD, fertility improve ਨਹੀਂ ਹੋ ਰਹੀ ਹੈ, ਹਾਰਮੋਨ ਡਿਸਬੈਲੈਂਸ ਨੇ, ਇਸ ਕਰਕੇ ਉਹਨਾਂ ਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ ਹੈ, ਪੀਰੀਅਡ ਸਮੇਂ ਸਿਰ ਨਹੀਂ ਆ ਰਹੇ, ਤਾਂ ਉਹਨਾਂ ਨੇ ਇੱਕ ਛੋਟਾ ਜਿਹਾ ਨੁਸਖਾ ਕਰਨਾ ਜੀ, ਕਲੋਵ। ਉਹ ਕਲੋਵ ਲੈ ਸਕਦੇ ਨੇ, ਕਲੋਵ ਮੀਨਸ ਲੌਂਗ, ਠੀਕ ਹੈ ਜੀ। ਉਹਨਾਂ ਨੇ ਇਹ ਲੌਂਗ ਦਾ ਤੇਲ ਡੇਲੀ ਰਾਤ ਨੂੰ 2 ਚਮਚ ਪੀ ਕੇ ਸੌਣ, ਠੀਕ ਹੈ, ਜਾਂ ਲੌਂਗ 3-4 ਡੇਲੀ ਪਾਣੀ ਦੇ ਵਿੱਚ ਉਬਾਲ ਕੇ ਟੀ ਬਣਾ ਕੇ ਰਾਤ ਨੂੰ ਪੀ ਕੇ ਸੌਣ। ਉਹ ਕਲੋਵ ਕਿਸੇ ਵੀ ਰੂਪ ਦੇ ਵਿੱਚ ਉਹ ਲੈ ਸਕਦੇ ਨੇ। ਕਲੋਵ ਦਾ ਉਹਨਾਂ ਨੇ ਸੇਵਨ ਕਰਨਾ ਹੀ ਕਰਨਾ ਹੈ, ਲੌਂਗ ਦਾ ਉਹਨਾਂ ਨੇ ਡੇਲੀ ਸੇਵਨ ਕਰਨਾ ਹੈ, ਜਿਹਦੇ ਨਾਲ ਉਹਨਾਂ ਨੂੰ ਹਾਰਮੋਨ ਵੀ ਜਿਹੜੇ ਇੰਬੈਲੈਂਸ ਹੋਣਗੇ, PCOS, PCOD ਖਤਮ ਹੋਏਗੀ ਔਰ ਕੰਸੀਵਿੰਗ ਬਹੁਤ ਛੇਤੀ ਹੋਏਗੀ। ਸੋ ਇਸ ਦਾ ਨੁਸਖਾ, ਇਹ ਜਿਹੜਾ ਮੈਂ ਨੁਸਖਾ ਦੱਸ ਰਹੀ ਹਾਂ, ਇਸ ਨੂੰ ਅਪਣਾਉਣ ਤੇ ਫਿਰ ਮੈਨੂੰ WhatsApp ਤੇ ਰਿਪਲਾਈ ਕਰਕੇ ਦੱਸਣ ਕਿ ਉਹਨਾਂ ਨੂੰ ਕਿੰਨਾ ਕੁ ਵਧੀਆ ਰਿਜ਼ਲਟ ਮਿਲਿਆ। ਬਾਕੀ ਕਈ ਜੋੜਿਆਂ ਨੂੰ ਜੋ ਕਾਫੀ ਸਮਾਂ ਹੋ ਗਿਆ ਹੈ, ਉਹਨਾਂ ਦੀ ਜਿਹੜੇ ਸਕੈਨਸ ਨੇ ਉਹ ਮੈਨੂੰ ਦਿਖਾਣ। ਮੈਂ 5 ਅਪ੍ਰੈਲ ਨੂੰ ਸੁਨਾਮ ਦੇ ਵਿੱਚ ਆ ਰਹੀ ਹਾਂ, ਨੇੜੇ ਪਿੰਡਾਂ ਦੇ ਵਿੱਚ ਸੰਗਰੂਰ, ਬਰਨਾਲਾ, ਜਿਹੜੇ ਮੈਨੂੰ ਫੋਨ ਕਰ ਰਹੇ ਨੇ ਨਹੀਂ ਆ ਸਕਦੇ। ਤੇ ਬਾਕੀ ਮੇਰਾ ਮੇਨ ਆਫਿਸ ਹੈ ਜੀ ਬਠਿੰਡਾ, ਉਹਦਾ ਮੈਂ ਐਡਰੈਸ ਤੁਹਾਨੂੰ ਮੈਂਸ਼ਨ ਕਰ ਰੱਖਿਆ। ਸੋ ਤੁਸੀਂ ਮੈਨੂੰ ਮਿਲ ਸਕਦੇ ਹੋ, ਆਪਣੇ ਸਕੈਨ ਦਿਖਾ ਸਕਦੇ ਹੋ ਤੇ ਮੈਡੀਸਿਨ ਬਣਾ ਕੇ ਦਿੰਨੇ ਆ। ਸੋ।